ਮੈਂ ਆਪਣੀ ਫੈਮਿਲੀ ਦੇ ਵਿੱਚ ਬਹੁਤ ਜ਼ਿਆਦਾ ਮੋਟਾਪਾ ਪਾਇਆ। ਮੇਰੇ ਹਸਬੈਂਡ ਦਾ weight ਸੀਗਾ ਇੱਕ ਕੁਇੰਟਲ ਸੈਂਤੀ ਕਿਲੋ। ਮੋਟਾਪੇ ਦੇ ਨਾਲ ਆਪਾਂ ਨੂੰ ਸ਼ੂਗਰ ਦੀ ਬਿਮਾਰੀ ਆਉਂਦੀ ਹੈ, ਬੀਪੀ ਹਾਈ ਹੁੰਦਾ, ਕੋਲੇਸਟ੍ਰੋਲ ਹੁੰਦਾ।
ਹਾਂਜੀ
ਸੋ ਛੋਟੀਆਂ ਛੋਟੀਆਂ ਪ੍ਰੋਬਲਮਾਂ, ਜਿੱਦਾਂ ਮੈਨੂੰ ਮੇਨ ਪ੍ਰੋਬਲਮ ਸੀਗੀ ਜਿਹੜੀ ਮੇਜਰ ਗਠੀਆ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ। ਅੱਜ ਅਸੀਂ ਨਵੀਂ ਸ਼ਖਸੀਅਤ ਨੂੰ ਲੈ ਕੇ ਆਏ ਹਾਂ, ਮੈਡਮ Jaspal Kaur ਨੂੰ, ਤੇ ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਹੈਲਥ ਦੇ ਰਿਲੇਟਡ, ਕਿਉਂਕਿ ਆਪਣੇ ਜਿਵੇਂ ਕਿ ਸਮਾਜ ਦੇ ਵਿੱਚ ਆਪਾਂ ਦੇਖਦੇ ਹਾਂ ਜਿਹਦੇ ਕੋਲੇ ਹੈਲਥ ਨਹੀਂ ਹੈਗੀ, ਬਹੁਤ ਲੋਕ ਅੱਜ ਕੱਲ੍ਹ ਬਿਮਾਰ ਰਹਿੰਦੇ ਨੇ। ਜੇ ਆਪਣੇ ਕੋਲੇ ਪੈਸਾ ਹੈ, ਜੇ ਹੈਲਥ ਨਹੀਂ ਹੈਗੀ ਤਾਂ ਉਹ ਪੈਸਾ ਵੀ ਬੇਕਾਰ ਆ, ਕੁਛ ਨਹੀਂ ਉਹ ਬੰਦੇ ਨੂੰ ਚੰਗਾ ਲੱਗਦਾ। ਆਓ ਮਿਲੀਏ Jaspal Kaur ਮੈਮ ਨੂੰ। ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਕਿਰਤ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਮੈਮ, ਦੱਸੇਂਗੇ ਉਹ ਅੱਜ ਕੱਲ੍ਹ ਲੋਕ ਇੰਨਾ ਬਿਮਾਰ ਕਾਹਤੇ ਰਹਿਣ ਲੱਗ ਗਏ? ਲੀਵਰ ਦੀਆਂ ਬਹੁਤ ਪ੍ਰੋਬਲਮਾਂ ਲੋਕਾਂ ਨੂੰ ਰਹਿਣ ਲੱਗ ਗਈਆਂ, ਤੁਸੀਂ ਇਹਦੇ ਬਾਰੇ ਥੋੜਾ ਚਾਨਣਾ ਪਾਓਗੇ?
ਹਾਂਜੀ ਸਰ, ਮੇਨ ਲੀਵਰ ਤੋਂ ਹੀ ਨਹੀਂ ਸ਼ੁਰੂਆਤ ਹੁੰਦੀ ਇਨਸਾਨ ਦੀ, ਸ਼ੁਰੂਆਤ ਗਲਤ ਖਾਣ ਪੀਣ ਤੋਂ ਹੁੰਦੀ ਹੈ।
ਹਾਂਜੀ ਮੈਮ। ਹਾਂਜੀ ਮੈਮ।
ਸੋ ਗਲਤ ਖਾਣ ਪੀਣ ਦੇ ਨਾਲ ਆਪਾਂ ਬਹੁਤ ਸਾਰੀਆਂ ਪ੍ਰੋਬਲਮਾਂ ਨੂੰ ਸੱਦਾ ਦਿੰਦੇ ਹਾਂ। ਸੋ ਜਿਹਦੇ ਵਿੱਚ ਮੇਨ, ਜਿਹਦੇ ਤੋਂ ਮੈਂ ਜ਼ਿਆਦਾਤਰ ਜਾਣੂ ਹਾਂ, ਸੋ ਜ਼ਿਆਦਾਤਰ ਜਾਣੂ ਇਸ ਕਰਕੇ ਹੈਗੀ ਆ ਕਿ ਹਾਂਜੀ, ਸੋ ਉਸ weight ਤੋਂ ਮੈਂ ਪੂਰਾ ਜਾਣੂ ਆ ਵੀ ਇਹਦੇ ਵਿੱਚ ਸਾਨੂੰ ਕੀ ਕੀ ਪ੍ਰੋਬਲਮ ਆਉਂਦੀਆਂ ਨੇ।
ਹਾਂਜੀ। ਅੱਛਾ ਜੀ। ਹਾਂਜੀ।
ਸੋ ਇਸੇ ਦੇ ਨਾਲ ਨਾਲ ਮੇਰਾ weight ਵੀ ਜਿਹੜਾ ਸਤਾਨਵੇਂ ਕਿੱਲੋ ਹੋ ਗਿਆ ਸੀ। ਇੱਕ ਮੈਂ ਸਮਝਦੀ ਸੀ ਵੀ ਮੈਂ ਲੱਕੀ ਹਾਂ, ਮੇਰਾ ਬੇਟਾ ਹੈਲਦੀ ਹੈ, ਸ਼ਾਇਦ ਉਹ ਫਿੱਟ ਹੈ।
ਉਹ ਫਿੱਟ ਸੀਗਾ।
ਸੋ ਲੇਕਿਨ ਹੁਣ ਮੈਂ ਕਹੂੰਗੀ ਉਹ ਵੀ ਫਿੱਟ ਨਹੀਂ ਸੀ ਅਸਲ ਮਾਇਨੇ ਦੇ ਵਿੱਚ।
ਹਾਂਜੀ
ਸੋ ਮੇਨ ਦੇਖੋ, ਜੋ ਅਸੀਂ ਖਾਂਦੇ ਹਾਂ, ਉਹ ਜੋ ਸਾਡਾ ਖਾਣਾ ਡੇਲੀ, ਮਤਲਬ ਸਾਡੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਖਾਣ ਪੀਣ ਉਹ ਸਹੀ ਨਹੀਂ ਤਾਂ ਅਸੀਂ ਬਿਮਾਰੀਆਂ ਦੀ ਪਕੜ ਦੇ ਵਿੱਚ ਆਵਾਂਗੇ ਹੀ ਆਵਾਂਗੇ।
ਹਾਂਜੀ। ਡਾਈਟ ਆ ਪੂਰੀ। ਹਾਂਜੀ ਹਾਂਜੀ ਮੈਮ।
ਜਿਹੜਾ ਮੇਨ ਸਾਡਾ ਖਾਣਾ ਉਹੀ ਦਵਾਈ ਹੁੰਦੀ ਹੈ, ਉਹੀ ਸਾਡਾ ਖਾਣਾ, ਉਹੀ ਸਾਡਾ ਜੀਵਨ ਹੈ ਅਸਲ ਮਾਇਨੇ ਦੇ ਵਿੱਚ।
ਹਾਂਜੀ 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 ਹਾਂਜੀ
ਜੇ ਜੀਵਨ ਨੂੰ ਅੱਛੇ ਤਰੀਕੇ ਨਾਲ ਜੀਣਾ ਤਾਂ ਆਪਣਾ ਖਾਣਾ ਬੈਲੈਂਸ ਕਰਕੇ ਖਾਣਾ ਪਏਗਾ।
ਹਾਂਜੀ
ਸੋ ਜਿਸ ਤਰ੍ਹਾਂ ਮਤਲਬ ਮੋਟਾਪੇ ਦੇ ਨਾਲ ਤੁਸੀਂ ਮੈਨੂੰ ਕੁਐਸਚਨ ਕੀਤਾ ਵੀ ਲੀਵਰ ਦੀਆਂ ਪ੍ਰੋਬਲਮ, ਮੋਟਾਪੇ ਦੇ ਨਾਲ ਇਕੱਲਾ ਲੀਵਰ ਨਹੀਂ ਸਰ, ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ।
ਹਾਂਜੀ ਹਾਂਜੀ। ਇੱਕ ਇੱਕ ਨਾ ਮੈਮ ਮੈਂ ਗੱਲ ਐਡ ਕਰੂੰਗਾ, ਮੈਨੂੰ ਮਤਲਬ ਸੁਣਨ ਦੇ ਵਿੱਚ ਇਹ ਆਇਆ ਵੀ ਜਿੰਨੇ ਤੁਹਾਡੇ ਨਾਲ ਜੁੜੇ ਹੋਏ ਲੋਕ ਨੇ ਤੁਸੀਂ ਉਹ ਵੀ ਸਾਰੇ ਫਿੱਟ ਕਰਤੇ, ਕੀ ਇਹ ਗੱਲ ਸੱਚੀ ਹੈ?
ਹਾਂਜੀ ਸਰ, ਇਹ ਬਹੁਤ ਸੱਚਾਈ ਦੀ ਗੱਲ ਹੈ।
ਹਾਂਜੀ, ਬਹੁਤ ਵਧੀਆ ਐਫਰਟਸ ਨੇ ਤੁਹਾਡੇ ਇਹ।
ਹਾਂਜੀ, ਕਿਉਂਕਿ ਜਿਹੜਾ ਮੋਟਾਪਾ, ਮੋਟਾਪੇ ਦੇ ਨਾਲ ਆਪਾਂ ਨੂੰ ਸ਼ੂਗਰ ਦੀ ਬਿਮਾਰੀ ਆਉਂਦੀ ਹੈ, ਬੀਪੀ ਹਾਈ ਹੁੰਦਾ, ਕੋਲੇਸਟ੍ਰੋਲ ਹੁੰਦਾ।
ਹਾਂਜੀ
ਸੋ ਛੋਟੀਆਂ ਛੋਟੀਆਂ ਪ੍ਰੋਬਲਮਾਂ, ਜਿੱਦਾਂ ਮੈਨੂੰ ਮੇਨ ਪ੍ਰੋਬਲਮ ਸੀਗੀ ਜਿਹੜੀ ਮੇਜਰ ਗਠੀਆ, ਆਰ ਏ ਫੈਕਟਰ ਪੋਜ਼ੀਟਿਵ ਸੀ।
ਹਾਂਜੀ ਹਾਂਜੀ ਹਾਂਜੀ
ਸੋ ਮੇਰੇ ਹੱਥਾਂ ਦੀਆਂ ਉਂਗਲਾਂ ਵੀ ਟੇਢੀਆਂ ਮੇਢੀਆਂ ਹੋ ਚੁੱਕੀਆਂ ਸੀ।
ਹਾਂਜੀ ਹਾਂਜੀ।
ਸੋ ਖਾਣਾ ਪੀਣਾ ਗਲਤ ਸੀ ਤਾਂ ਬਾਡੀ ਨੇ ਗਲਤ ਜਾਣਾ ਹੀ ਸੀ।
ਬੋਡੀ ਨੇ। ਹਾਂਜੀ ਹਾਂਜੀ
ਸੋ ਜ਼ਿਆਦਾ ਫੈਟ ਪਰਸੈਂਟ ਵਾਲੀਆਂ ਚੀਜ਼ਾਂ ਖਾਂਦੇ ਸੀ, ਮਤਲਬ ਇੱਕ ਘਰ ਦੇ ਵਿੱਚ ਜਿੱਦਾਂ ਮਤਲਬ ਦੁੱਧ ਨੂੰ ਮੇਨ ਅਸੀਂ ਸਮਝਦੇ ਹਾਂ ਵੀ ਅੱਜ ਦਾ ਦੁੱਧ ਹੈਗਾ ਸਾਡੇ ਲਈ ਬਹੁਤ ਜ਼ਿਆਦਾ ਪੌਸ਼ਟਿਕਤਾ ਹੈ, ਪਰ ਅੱਜ ਦਾ ਦੁੱਧ ਮੈਂ ਤਾਂ ਅੱਜ ਹੁਣ ਕਹੂੰਗੀ ਵੀ ਜ਼ਹਿਰ ਹੈ ਸਾਡੇ ਲਈ।
ਹਾਂਜੀ ਹਾਂਜੀ, ਪੌਸ਼ਟਿਕ।
ਉਹ ਸਾਨੂੰ ਹਾਂਜੀ, ਉਹ ਕਿਉਂਕਿ ਜਿਹੜਾ ਮੱਝਾਂ ਦਾ ਜਾਂ ਗਾਈਆਂ ਦਾ ਫੂਡ ਹੈ ਉਹ ਸਹੀ ਨਹੀਂ, ਪੱਠਿਆਂ ਤੇ ਵੀ ਸਪਰੇਅ ਕੀਤੀ ਜਾਂਦੀ ਆ।
ਅੱਛਾ ਜੀ, ਉਹ ਉਹ ਕਿੱਦਾਂ ਮਤਲਬ? ਹਾਂਜੀ
ਸੋ ਜਿਹੜਾ ਆਪਾਂ ਉਹਨਾਂ ਨੂੰ ਫੀਡ ਦਾ ਫਾਰਮੂਲਾ ਦਿੰਦੇ ਆ, ਮਤਲਬ ਘਰੇਲੂ ਡਾਈਟ ਦਿੰਦੇ ਹੀ ਨਹੀਂ। ਪੁਰਾਣੇ ਸਮਿਆਂ ਦੇ ਵਿੱਚ ਖਲ ਪਾਈ ਜਾਂਦੀ ਸੀ ਔਰ ਉਹਨਾਂ ਨੂੰ ਦਲੀਆ ਵਗੈਰਾ, ਗੁੜ, ਸੌਂਫ, ਜਵੈਣ ਦੇ ਕਾੜੇ ਦਿੱਤੇ ਜਾਂਦੇ ਸੀ।
ਹਾਂਜੀ ਹਾਂਜੀ। ਪਾਇਆ ਪਾਇਆ ਜਾਂਦਾ।
ਸੋ ਸਾਨੂੰ ਉਹ ਦੁੱਧ ਵੀ ਵਧੀਆ ਹੀ ਮਿਲਦਾ ਸੀ।
ਹਾਂਜੀ
ਹੁਣ ਦੇ ਫੀਡ ਦਾ ਦੁੱਧ ਹੈ, ਰਹਿੰਦਾ ਹੁੰਦਾ ਇੰਜੈਕਸ਼ਨ ਲਾਇਆ ਜਾਂਦਾ।
ਹਾਂਜੀ ਹਾਂਜੀ।
ਇੰਜੈਕਸ਼ਨ ਮੇਨ ਅੱਜ ਦਾ ਜਿਹੜਾ ਹੈਗਾ ਦੁੱਧ ਦੇ ਵਿੱਚ ਆਉਂਦਾ, ਬੱਚਿਆਂ ਨੂੰ ਕੈਂਸਰ ਦਾ ਕਾਰਨ ਮੇਨ ਇੰਜੈਕਸ਼ਨ ਹੀ ਬਣਦਾ ਜਾ ਰਿਹਾ।
ਉਹ ਫਿਰ ਉਹ ਉਹੀ ਆਪਣੇ ਅੰਦਰ ਜਾਣਾ ਹੈ। ਹਾਂਜੀ ਮੈਮ, ਮੇਰੀ ਟੀਮ ਵੱਲੋਂ ਕਈ ਸਵਾਲ ਦਿੱਤੇ ਗਏ ਨੇ ਮੈਨੂੰ, ਤੇ ਪਹਿਲਾ ਸਵਾਲ ਇਹ ਹੈ ਕਿ ਇਨਸਾਨ ਇੰਨੀ ਛੇਤੀ ਬੁੜਾ ਕਿਉਂ ਹੋ ਰਿਹਾ? ਮਤਲਬ ਸੱਠ ਸਾਲ ਦਾ ਹੀ ਐਂ ਲੱਗਣ ਲੱਗ ਜਾਂਦਾ ਜਿਵੇਂ ਅੱਸੀ ਸਾਲ ਦਾ ਹੁੰਦਾ। ਇਹ ਕੀ ਪ੍ਰੋਬਲਮ ਆ? ਕੀ ਆਪਣੇ ਖਾਣ ਪੀਣ ਦੇ ਵਿੱਚ ਆ ਜਾਂ ਉਦਾਂ ਹੀ ਕੁਦਰਤ ਵੱਲੋਂ ਹੀ ਹੋ ਚੱਲਿਆ ਹੈ ਸਾਰਾ ਕੁਝ?
ਹਾਂਜੀ ਸਰ, ਇਹ ਖਾਣ ਪੀਣ ਦਾ ਹੀ ਹੈ ਸਾਰਾ।
ਓਕੇ, ਇਹਦੇ ਬਾਰੇ ਦੱਸੋਗੇ ਵਿਸਥਾਰ ਨਾਲ?
ਜਿੱਦਾਂ ਹਾਂਜੀ, ਪੁਰਾਣੇ ਬਜ਼ੁਰਗ ਸੀ, ਬਹੁਤ ਲੰਮੀ ਜੀਵਨ ਦੀ ਯਾਤਰਾ ਕਰਦੇ ਸੀ, ਨੱਬੇ ਸੌ ਸਾਲ ਦੀ ਆਰਾਮ ਨਾਲ ਉਹਨਾਂ ਦੀ ਉਮਰ ਹੁੰਦੀ ਸੀ।
ਹਾਂਜੀ, ਸੌ ਸੌ ਦੇ, ਇੱਕ ਸੌ ਪੰਜ ਪੰਜ ਸਾਲ ਦੇ। ਹਾਂਜੀ ਹਾਂਜੀ
ਲੇਕਿਨ ਅੱਜ ਦਾ ਜਿਹੜਾ ਖਾਣ ਪੀਣ ਹੈ ਉਹ ਵਧੀਆ ਨਹੀਂ ਰਿਹਾ।
ਹਾਂਜੀ
ਖਾਣ ਖਾਣ ਪੀਣ ਗਲਤ, ਨਾਲ ਅਸੀਂ ਦਵਾਈਆਂ ਦਾ ਸੇਵਨ ਕਰਦੇ ਹਾਂ।
ਹਾਂਜੀ।
ਦਵਾਈ ਇੱਕ ਕੈਮੀਕਲ ਹੈ ਕਿ ਉਹਨੇ ਅਫੈਕਟ ਕਰਨਾ ਹੀ ਹੈ।
ਕੈਮੀਕਲ।
ਇੱਕ ਬਿਮਾਰੀ ਨੂੰ ਸਹੀ ਕਰਦੀ ਹੈ, ਨਾਲ ਦੂਸਰੀ ਬਿਮਾਰੀ ਪੈਦਾ ਹੋ ਜਾਂਦੀ ਹੈ।
ਹਾਂਜੀ
ਸੋ ਜਿੱਦਾਂ ਅੱਜ ਦੀ ਦਿਨਚਰਿਆ ਦੇ ਵਿੱਚ ਮਤਲਬ ਲੋਕਾਂ ਨੇ ਜੋ ਪੌਸ਼ਟਿਕਤਾ ਵਾਲਾ ਜਿਹੜਾ ਖੁਰਾਕ ਹੈ, ਜਿਹਦੇ ਵਿੱਚ ਸਾਨੂੰ ਵਿਟਾਮਿਨ ਚਾਹੀਦੇ ਨੇ, ਮਿਨਰਲਸ ਚਾਹੀਦੇ ਨੇ, ਸੋ ਬਹੁਤ ਸਾਰੇ ਹੋਰ ਵੀ ਤੱਤ ਨੇ, ਜ਼ਿੰਕ, ਫਾਸਫੋਰਸ, ਮੈਗਨੀਸ਼ੀਅਮ, ਇਹ ਸਾਡੇ ਨੈਚੁਰਲ ਧਰਤੀ ਦੇ ਵਿੱਚੋਂ ਤੱਤ ਮਿਲਦੇ ਸੀ।
ਹਾਂਜੀ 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 ਹਾਂਜੀ।
ਸੋ ਅੱਜ ਦੇ ਤੱਤ ਨੇ ਸਾਰੇ ਖਤਮ ਹੋ ਚੁੱਕੇ।
ਖਤਮ ਹੋ ਚੁੱਕੇ।
ਸਾਨੂੰ ਜ਼ਰੂਰਤ ਹੈ ਇੱਕ ਪੌਸ਼ਟਿਕਤਾ ਵਾਲੀ ਖੁਰਾਕ ਦੀ। ਸੋ ਜਦੋਂ ਪੌਸ਼ਟਿਕਤਾ ਵਾਲੀ ਖੁਰਾਕ ਅੰਦਰ ਜਾਂਦੀ ਹੈ ਤਾਂ ਹੀ ਆਪਾਂ ਬੋਡੀ ਨੂੰ ਫਿੱਟ ਰੱਖ ਸਕਦੇ ਹਾਂ, ਸਹੀ ਰੱਖ ਸਕਦੇ ਹਾਂ।
ਹਾਂਜੀ। ਬੋਡੀ ਨੂੰ ਫਿਟ।
ਨਹੀਂ ਤਾਂ ਜਿੰਨਾ ਅੱਜ ਦਾ ਕਲਰਫੁੱਲ ਮਿਠਾਈਆਂ, ਜੰਕ ਫੂਡ, ਫਾਸਟ ਫੂਡ, ਤਲਿਆ ਹੋਇਆ ਫੂਡ, ਇਹ ਸਾਨੂੰ ਬਿਮਾਰੀ ਦੀ ਦੇਣ ਹੈ।
ਹਾਂ ਹਾਂਜੀ ਹਾਂਜੀ ਹਾਂਜੀ। ਇਹ ਸਾਰੀ ਜ਼ਹਿਰ ਹੀ ਹੈ ਇੱਕ ਤਰੀਕੇ ਨਾਲ।
ਹਾਂਜੀ, ਦੂਸਰੇ ਨੰਬਰ ਤੇ ਜਦੋਂ ਅਸੀਂ ਧਿਆਨ ਕਰਦੇ ਹਾਂ, ਜਿਹੜਾ ਹੈਗਾ ਕੋਲਡ ਡਰਿੰਕ, ਉਹ ਬਹੁਤ ਹੀ ਹਾਨੀਕਾਰਕ ਹੈ।
ਹਾਂਜੀ।
ਉਹਦੇ ਵਿੱਚੋਂ ਸਾਨੂੰ ਕੋਈ ਵੀ ਨਿਊਟ੍ਰੀਸ਼ਨ ਨਹੀਂ ਮਿਲਦੀ ਹੈਗੀ, ਪੌਸ਼ਟਿਕਤਾ ਬਿਲਕੁਲ ਨਹੀਂ ਹੈਗੀ।
ਅੱਛਾ ਜੀ।
ਬੈਟਰ ਇਹੀ ਹੈ ਵੀ ਤੁਸੀਂ ਪਾਣੀ ਦਾ ਜ਼ਿਆਦਾ ਸੇਵਨ ਕਰੋ, ਕਿਉਂਕਿ ਜਿਹੜਾ ਪਾਣੀ ਹੈ ਧਰਤੀ ਦੇ ਵਿੱਚ ਸੱਤਰ ਪਰਸੈਂਟ ਹੈ।
ਸੇਵਨ ਕਰੋ। ਹਾਂਜੀ ਹਾਂਜੀ
ਸੋ ਸੱਤਰ ਪਰਸੈਂਟ ਇਸ ਹਿਊਮਨ ਬਾਡੀ ਦੇ ਵਿੱਚ ਪਾਣੀ ਆ।
ਹਾਂਜੀ
ਸੋ ਸਾਨੂੰ ਫੋਕਸ ਕਰਨਾ ਚਾਹੀਦਾ ਸੱਤਰ ਪਰਸੈਂਟ ਪਾਣੀ ਵਾਲੀਆਂ ਚੀਜ਼ਾਂ ਦਾ।
ਹਾਂਜੀ
ਜਿਵੇਂ ਨੇਚਰ ਨੇ ਸਾਨੂੰ ਦੇਖੋ ਜਨਮ ਦਿੱਤਾ, ਜਨਮ ਦੇ ਕੇ ਨੇਚਰ ਨੇ ਸਾਡੇ ਲਈ ਸਬਜ਼ੀ ਪੈਦਾ ਕੀਤੀ ਤੇ ਸਾਡੇ ਲਈ ਫਰੂਟ ਪੈਦਾ ਕੀਤਾ।
ਹਾਂਜੀ। ਸਬਜ਼ੀ ਪੈਦਾ ਕੀਤੀ, ਫਰੂਟ ਪੈਦਾ ਕੀਤਾ।
ਇਸ ਲਈ ਸਾਨੂੰ ਜਿਹੜਾ ਅੱਸੀ ਪਰਸੈਂਟ ਰੋਲ ਹੈ ਖਾਣ ਪੀਣ ਦਾ ਸਹੀ ਕਰਨਾ ਪੈਣਾ।
ਹਾਂਜੀ ਹਾਂਜੀ।
ਸੋ ਆਪਣਾ ਪਾਣੀ ਸੱਤਰ ਪਰਸੈਂਟ ਪੂਰਾ ਕਰਨਾ ਚਾਹੀਦਾ ਦਿਨ ਦੇ ਵਿੱਚ। ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਨੋਟ ਕੀਤਾ, ਪਾਣੀ ਨਹੀਂ ਪੂਰਾ ਕਰਦੇ।
ਪਾਣੀ ਨਹੀਂ ਪੂਰਾ ਕਰ।
ਪਾਣੀ ਨਾ ਪੂਰਾ ਕਰਨਾ ਵੀ ਇੱਕ ਬਿਮਾਰੀ ਹੈ।
ਮੈਮ, ਇੱਕ ਨਾ ਇੰਟਰਪਟ ਕਰਦਾ ਮੈਂ, ਸੌਰੀ। ਤੇ ਅੱਜ ਦੀ ਉਮਰ ਦੇ ਵਿੱਚ ਬਹੁਤ ਛੋਟੀ ਛੋਟੀ ਤੋਂ ਛੋਟੀ ਉਮਰ ਦੇ ਮੁੰਡਿਆਂ ਨੂੰ ਹਾਰਟ ਅਟੈਕ ਆਉਣ ਲੱਗ ਗਏ, ਵੀਹ ਵੀਹ ਸਾਲ ਦਿਆਂ ਨੂੰ, ਪੰਦਰਾਂ। ਰਾਜਸਥਾਨ 'ਚ ਪਿਛਲੇ ਦਿਨੀ ਇੱਕ ਸਕੂਲੀ ਬੱਚੇ ਨੂੰ, ਦਸਵੀਂ 'ਚ ਪੜ੍ਹਦਾ ਸੀ ਉਹ, ਪੰਦਰਾਂ ਸਾਲ ਦਾ ਸੀ, ਉਹਨੂੰ ਹਾਰਟ ਅਟੈਕ ਆ ਗਿਆ। ਇਹ ਇਹਦੇ ਬਾਰੇ ਤੁਸੀਂ ਦੱਸੋਗੇ ਕਿ ਇਹ ਇਹ ਕਿਉਂ ਆ ਰਹੇ ਨੇ?
ਹਾਂਜੀ ਸਰ, ਇਹ ਜਿਹੜਾ ਫਾਸਟ ਫੂਡ ਆ, ਉਹਦੇ ਵਿੱਚ ਬਹੁਤ ਸਾਰੀਆਂ ਕਰੀਮਾਂ ਯੂਜ਼ ਕੀਤੀਆਂ ਜਾਂਦੀਆਂ ਨੇ।
ਅੱਛਾ ਜੀ।
ਉਹ ਸਾਰਾ ਜਿਹੜਾ ਪ੍ਰੋਸੈਸਡ ਫੂਡ, ਉਹ ਸਾਡੇ ਜਿਹੜੀਆਂ ਵੇਨਸ ਨੂੰ ਮਤਲਬ ਗਰੋ ਨਹੀਂ ਹੋਣ ਦਿੰਦਾ।
ਹਾਂਜੀ ਹਾਂਜੀ।
ਜਿਹਦਾ ਜਿਹੜਾ ਆਪਣਾ ਬਾਡੀ ਦਾ ਬਲੱਡ ਹੈ, ਉਹ ਅੰਦਰ ਫਾਸਟ ਰਿਲੀਜ਼ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਤੇਜ਼ੀ ਨਾਲ।
ਹਾਰਟ ਦਾ ਕੰਮ ਹੈ ਪੰਪ ਕਰਨਾ, ਸੋ ਉਹ ਪੰਪ ਕਰਦਾ ਤੇ ਬਲੱਡ ਹੈ ਜਿਹੜਾ ਫਾਸਟ ਚੱਲਣਾ ਚਾਹੀਦਾ।
ਹਾਂਜੀ। ਹਾਂਜੀ।
ਸੋ ਉਹ ਫੈਲਾਅ ਦਾ ਜਿਹੜਾ ਹੈਗਾ ਮੇਨ ਬਲੱਡ ਦਾ ਹਾਰਟ ਨੇ ਕਰਨਾ ਹੁੰਦਾ। ਸੋ ਗਲਤ ਖਾਣੇ ਦੀ ਵਜ੍ਹਾ ਨਾਲ ਜਿੰਨਾ ਵੀ ਨਰਵਸ ਸਿਸਟਮ ਹੈ, ਉਹ ਸ਼ਰਿੰਕ ਹੋ ਰਿਹਾ ਅੰਦਰ, ਕਲੌਟ ਆ ਰਹੇ ਨੇ, ਕਿਉਂਕਿ ਫੈਟ ਜਦੋਂ ਬਣ ਜਾਂਦੀ।
ਹਾਂਜੀ। ਹਾਂਜੀ। ਕਲੌਟ। ਮੈਮ, ਕਲੌਟ ਜਦੋਂ ਜੰਮਦਾ ਫਿਰ ਉਹਦੇ ਨਾਲ ਹਾਰਟ ਅਟੈਕ ਆਉਂਦਾ?
ਹਾਂਜੀ, ਫਿਰ ਮੇਨ ਡਾਕਟਰ ਕੋਲੇ ਇੱਕੋ ਇੱਕ ਸੋਰਸ ਹੈ, ਸਟੰਟ ਪਾ ਦੇਣਾ।
ਸਟੰਟ।
ਉਹ ਮਤਲਬ ਦੇਖੋ, ਅਗਰ ਆਪਾਂ ਸਹੀ ਖਾਣ ਪੀਣ ਰੱਖਾਂਗੇ, ਆਪਾਂ ਸਾਰੀ ਬਾਡੀ ਨੂੰ, ਇੰਟਰਨਲ ਬਾਡੀ ਨੂੰ ਸਹੀ ਕਰ ਸਕਦੇ ਹਾਂ।
ਹਾਂਜੀ।
ਸੋ ਜਿਵੇਂ ਆਪਾਂ ਗਲਤ ਖਾਣ ਪੀਣ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਇੱਕ ਸਟੰਟ, ਦੋ ਸਟੰਟ, ਤਿੰਨ, ਲੇਕਿਨ ਅਸੀਂ ਸ- ਖੁਰਾਕ ਸਹੀ ਨਹੀਂ ਲੈ ਰਹੇ ਹੈਗੇ, ਦਵਾਈਆਂ ਦਾ ਸੇਵਨ ਕਰਨਾ ਸ਼ੁਰੂ ਕਰ ਦਿੰਦੇ ਹਾਂ, ਐਂਡ ਡੈਥ ਬਣਦਾ ਕਾਰਨ।
ਤਿੰਨ। ਹਾਂਜੀ, ਹਾਂਜੀ। ਹਾਂਜੀ ਮੈਮ। ਮੈਮ, ਇੱਕ ਨਾ ਅਹ, ਸਵਾਲ ਸੀਗਾ, ਮੈਨੂੰ ਕਾਫੀ ਮੁੰਡਿਆਂ ਨੇ ਡੀਐਮ ਚ ਕੀਤਾ ਸੀਗਾ ਤੇ ਮੈਂ ਕਿਹਾ ਜਦੋਂ ਜਾਣ ਦਾ ਮੌਕਾ ਮਿਲਿਆ ਡਾਈਟੀਸ਼ੀਅਨ ਕੋਲ ਤੇ ਜ਼ਰੂਰ ਪੁੱਛਾਂਗੇ।
ਹਾਂਜੀ।
ਇਹ ਅਹ, ਗੰਜਾਪਣ, ਮਤਲਬ ਇੰਨੀ ਛੋਟੀ ਛੋਟੀ ਉਮਰ ਚ ਪੱਚੀ ਪੱਚੀ ਸਾਲ ਤੋਂ ਥੱਲੇ ਵਾਲਿਆਂ ਨੂੰ ਗੰਜਾਪਣ, ਇਹ ਇਹ ਕੀ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ?
ਹਾਂਜੀ ਸਰ, ਮੇਨ ਫੇਰ ਉਹੀ ਖੁਰਾਕ ਦੀ ਗੱਲ ਆ ਜਾਂਦੀ ਹੈ।
ਹਾਂਜੀ ਮੈਮ।
ਸੋ ਸਾਡੀ ਖੁਰਾਕ ਹੀ ਅੱਛੀ ਨਹੀਂ। ਫਿਰ ਅੱਜ ਦੇ ਟਾਈਮ ਦੇ ਵਿੱਚ ਮੇਨ ਜਿੱਦਾਂ ਮਤਲਬ ਸਾਡਾ ਜਿਹੜਾ ਬਚਪਨ ਸੀ, ਸਾਨੂੰ ਤਾਂ ਸਾਬਣ ਦੇ ਨਾਲ ਹੀ ਨਹਾਇਆ ਜਾਂਦਾ ਸੀ। ਅੱਜ ਦਾ ਟਾਈਮ ਸ਼ੈਂਪੂ, ਕੈਮੀਕਲ ਹੀ ਹੈ ਸਾਰਾ ਕੁਝ, ਜੋ ਵੀ ਅਹ, ਸਾਡੇ ਸਿਰ 'ਚ ਅਸੀਂ ਯੂਜ਼ ਕਰਦੇ ਹਾਂ, ਕਈ ਤਰ੍ਹਾਂ ਦੇ ਤੇਲ, ਕਈ ਤਰ੍ਹਾਂ ਦੀਆਂ ਡਾਈਆਂ, ਇਹ ਸਾਰਾ ਕੁਝ ਕਾਰਨ ਬਣਦੇ ਨੇ।
ਹਾਂਜੀ।
ਮੇਨ ਮੈਂ ਤਾਂ ਇਹੀ ਕਹੂੰਗੀ, ਜਦੋਂ ਇੰਟਰਨਲ ਬਾਡੀ ਦੇ ਵਿੱਚ ਸਾਨੂੰ ਮਤਲਬ ਫਿਟਨੈਸ ਹੈ ਤਾਂ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਮੈਨੂੰ ਵੀ ਬਹੁਤ ਸਾਰੀ ਪ੍ਰੋਬਲਮ ਸੀ, ਵਾਲ ਝੜਨਾ, ਦੰਦਾਂ ਦਾ ਮਤਲਬ ਸਹੀ ਨਾ ਰਹਿਣਾ, ਸੋ ਨੇਲਸ ਦਾ ਸਹੀ ਨਾ ਰਹਿਣਾ।
ਹਾਂਜੀ, ਵਾਲ ਝੜਨਾ। ਹਾਂਜੀ। ਹਾਂਜੀ।
ਮੇਨ ਜਿਹੜਾ ਹੈਗਾ ਆਪਣਾ ਅਹ, ਸੋਲਾਂ ਸਾਲ ਦੀ ਏਜ ਹੁੰਦੀ ਹੈ ਜਦੋਂ ਤੱਕ ਆਪਾਂ ਆਪਣੇ ਖੁਰਾਕ ਦੇ ਵਿੱਚੋਂ ਕੋਲੇਜਨ ਪ੍ਰੋਟੀਨ ਲੈਂਦੇ ਆ।
ਓਕੇ।
ਸੋ ਪ੍ਰੋ- ਉਹ ਵਾਲੀ ਪ੍ਰੋਟੀਨ ਅਸੀਂ ਮਤਲਬ ਖਤਮ ਕਰ ਦਿੰਦੇ ਆ।
ਹਾਂਜੀ।
ਸੋ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਇਹ ਸਾਰਾ ਕੁਝ ਖੁਰਾਕ ਖੁਰਾਕ ਤੇ ਧਿਆਨ ਦੇਣਾ ਪੈਣਾ ਵੀ ਮੇਰੇ ਖੁਰਾਕੀ ਤੱਤ ਕਿਸ ਤਰ੍ਹਾਂ ਪੂਰੇ
ਇਹਦੇ ਨਾਲ ਇੱਕ ਮਿੰਟ, ਮੈਂ ਇੰਟਰਰਪਟ ਕਰੂੰਗਾ। ਇਹਦੇ ਨਾਲ ਹੀ ਜੁੜਿਆ ਇੱਕ ਸਵਾਲ ਆ, ਜਿਵੇਂ ਸਕੂਲੀ ਬੱਚੇ ਨੇ ਜਿਹੜੇ, ਉਹਨਾਂ ਦੇ ਚਿੱਟੇ ਵਾਲ ਕਿਉਂ ਇੰਨੇ ਆਉਣ ਲੱਗ ਗਏ ਅੱਜ ਕੱਲ? ਇਹ ਕੀ ਚੱਕਰ ਕੀ ਹੈ ਇਹ ਮੈਮ?
ਹਾਂਜੀ, ਨਮਕ ਦਾ ਸੇਵਨ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਪੈਕਟ ਬੰਦ ਫੂਡ ਹੈ, ਹੁਣ ਦੇਖੋ, ਇੱਕ ਛੋਟਾ ਜਿਹਾ ਲੇਜ਼ ਦਾ ਜਾਂ ਕੁਰਕੁਰੇ, ਕਿਸੇ ਵੀ ਚੀਜ਼ ਦਾ ਤੁਸੀਂ ਮਤਲਬ ਸੇਵਨ ਕਰਦੇ ਹੋ, ਆਪਣੇ ਅੰਦਰ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਵੱਧਦੀ ਹੈ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ।
ਸੋ ਨਮਕ ਦੀ ਮਾਤਰਾ ਵੱਧਦੀ ਹੈ, ਇੱਕ ਤਾਂ ਨਮਕ ਜਿਹੜਾ ਹੈਗਾ ਸਰੀਰ ਨੂੰ ਫੁਲਾਉਂਦਾ ਬਹੁਤ ਹੈ।
ਹਾਂਜੀ।
ਹਰ ਇੱਕ ਖਾਣੇ ਦੇ ਵਿੱਚ ਨਮਕ, ਨਾਰਮਲ ਘਰ ਦੇ ਵਿੱਚ ਦਾਲ ਸਬਜ਼ੀ, ਤੁਸੀਂ ਤਾਜ਼ਾ ਫੁਲਕਾ ਲਓਗੇ ਤਾਂ ਇਹ ਚੀਜ਼ਾਂ ਨਹੀਂ ਆਏਗੀ।
ਹਾਂਜੀ।
ਮੇਨ ਫਾਈਬਰ ਨਹੀਂ ਅੱਜ ਕੱਲ੍ਹ ਪੂਰੀ ਹੋ ਰਹੀ ਹੈਗੀ।
ਹਾਂਜੀ।
ਖਾਣੇ ਦੇ ਵਿੱਚ ਵਿਟਾਮਿਨ ਸੀ ਸੋਰਸ ਘੱਟ ਲਿਆ ਜਾਂਦਾ। ਵਿਟਾਮਿਨ ਸੀ ਸੋਰਸ ਹੈ ਜਿਹੜਾ ਬਹੁਤ ਹੀ ਲਾਭਦਾਇਕ ਹੈ ਤੁਹਾਡੇ ਹੇਅਰ ਵਾਸਤੇ। ਇਹ ਚੀਜ਼ਾਂ ਬਹੁਤ ਧਿਆਨ 'ਚ ਰੱਖਣੀਆਂ ਪੈਣੀਆਂ ਨੇ। ਅਸੀਂ ਆਪਣੀ ਖੁਰਾਕ ਦੇ ਤੱਤ ਪੂਰੇ ਕਰਨ ਵਾਸਤੇ ਅਗਰ ਦਿਨ ਭਰ ਜਦੋਜਹਿਦ ਕਰੀਏ ਤਾਂ ਅਸੀਂ ਆਪਣੀ ਖੁਰਾਕ ਨੂੰ ਵਧੀਆ ਕਰ ਸਕਦੇ ਹਾਂ।
ਮੈਮ, ਮੈਂ ਨਾ ਇੱਕ ਗੱਲ ਮਤਲਬ ਮੈਨੂੰ ਮੈਂ ਉੱਦਾਂ ਪਤਾ ਲੱਗਿਆ, ਕਹਿੰਦੇ ਤੁਸੀਂ ਰੋਟੀ ਬਹੁਤ ਘੱਟ ਖਾਂਦੇ ਹੋ, ਵੀ ਤੁਸੀਂ ਦੂਜਾ ਸੈਲਡ ਵਗੈਰਾ ਹੀ ਜ਼ਿਆਦਾ ਖਾਂਦੇ ਹੋ।
ਹਾਂਜੀ ਸਰ।
ਤੇ ਇਹਦਾ ਕੀ ਕਾਰਨ ਆ ਵੀ ਸੈਲਡ ਇੰਨਾ ਘੱਟ ਤੇ ਵੀ ਰੋਟੀ ਘੱਟ?
ਹਾਂਜੀ, ਸੈਲਡ ਤੋਂ ਮੇਨ ਮੇਰਾ ਜਿਹੜਾ ਫੋਕਸ ਹੈ ਸੈਲਡ ਤੇ ਫਰੂਟ ਤੇ।
ਹਾਂਜੀ।
ਫਰੂਟ ਤਾਂ ਖਾਂਦੇ ਆ ਕਿਉਂਕਿ ਜਿਹੜੀ ਫਾਈਬਰ ਹੈ, ਉਹ ਅਸੀਂ ਜੇ ਜੂਸ ਪੀਂਦੇ ਆ, ਜੂਸ ਤਾਂ ਜਿਹੜਾ ਅਸੀਂ ਪੀ ਲਿਆ, ਜਿਹੜੀ ਫਾਈਬਰ ਸੀ ਉਹ ਤਾਂ ਰੇਹੜੀ ਵਾਲੇ ਦੀ ਬਾਸਕਟ ਦੇ ਵਿੱਚ ਰਹਿ ਗਈ, ਉਹਨੇ ਡਸਟਬਿਨ ਕਰ ਦੇਣੀ ਆ, ਉਹ ਮਤਲਬ ਕਿਸੇ ਨੂੰ ਕੋਈ ਫਾਇਦਾ ਨਹੀਂ ਹੋਇਆ।
ਹਾਂਜੀ, ਹਾਂਜੀ,
ਅਗਰ ਅਸੀਂ ਫਰੂਟ ਖਾਂਦੇ ਆ, ਸਾਡੇ ਫਾਈਬਰ ਅੰਦਰ ਜਾਏਗੀ, ਸੋ ਉਹ ਸਾਡਾ ਖਾਣਾ ਵੀ ਛੇਤੀ ਡਾਈਜੈਸਟ ਹੁੰਦਾ।
ਹਾਂਜੀ,
ਫਾਈਬਰ ਦੀ ਮਾਤਰਾ ਦੀ ਕਮੀ ਅੱਜ ਦੇ ਟਾਈਮ ਦੇ ਵਿੱਚ, ਸਲਾਦ ਤੋਂ ਆਪਾਂ ਜਿਹੜੇ ਹੈਗਾ ਫਾਈਬਰ ਪੂਰੀ ਕਰ ਸਕਦੇ ਆ।
ਹਾਂਜੀ ਮੈਮ।
ਤੇ ਰਹਿੰਦਾ ਹੈਗਾ ਜਿਹੜਾ ਪ੍ਰੋਟੀਨ ਸੈਲਡ, ਉਹ ਵੀ ਜ਼ਰੂਰੀ ਆ, ਕਿਉਂਕਿ ਜਿਹੜੀ ਸਾਡੀ ਮੇਨ ਬਾਡੀ ਦੀ ਬਿਲਡਿੰਗ ਆ, ਹੱਡੀ ਆ, ਉਹ ਪ੍ਰੋਟੀਨ ਸੋਰਸ ਤੋਂ ਹੀ ਬਣਦੀ।
ਹਾਂਜੀ, ਤੇ ਮੈਮ, ਇੱਕ ਨਾ ਮੈਨੂੰ ਇਹ ਦੱਸੋ, ਸਵੇਰੇ ਉੱਠ ਕੇ ਚਾਹ ਪੀਣੀ ਚਾਹੀਦੀ ਆ ਜਾਂ ਨਹੀਂ? ਬਹੁਤ ਲੋਕ ਜਿੰਨਾ ਚਿਰ ਤੱਕ ਚਾਹ ਨਹੀਂ ਪੀਂਦੇ, ਕਹਿ ਦਿੰਦੇ ਨੇ ਅਸੀਂ ਮਤਲਬ ਫਰੈਸ਼ ਨਹੀਂ ਹੋ ਸਕਦੇ, ਅਸੀਂ ਮਤਲਬ ਸਾਨੂੰ ਮੋਸ਼ਨ ਨਹੀਂ ਆਉਂਦਾ ਹੈਗਾ। ਕੀ ਗੱਲ, ਇਹ ਚਾਹ ਪੀਣੀ ਚਾਹੀਦੀ ਆ? ਜੇ ਮੰਨ ਲਓ ਇਹਨੂੰ ਨਹੀਂ ਪੀਣਾ, ਇਹਦੇ ਤੇ ਕੋਈ ਹੋਰ ਚੀਜ਼ ਪੀ ਕੇ ਆਪਾਂ ਮਤਲਬ ਆਪਣੇ ਆਪ ਨੂੰ ਫਰੈਸ਼ ਕਰ ਸਕਦੇ ਹਾਂ, ਇਹਦੇ ਬਾਰੇ ਦੱਸੋ।
ਹਾਂਜੀ ਸਰ, ਜਿਹੜੀ ਚਾਹ ਏ, ਮਤਲਬ ਓਰੀਜਨਲ ਚਾਹ ਸਾਡੇ ਤੱਕ ਨਹੀਂ ਪਹੁੰਚ ਸਕਦੀ ਹੈ।
ਅੱਛਾ ਜੀ, ਇਹ ਵੀ ਹੈ।
ਹਾਂਜੀ, ਜਿੱਦਾਂ ਮੈਂ ਕੇਰਲਾ ਦੇਖ ਕੇ ਆਈ ਸੀ, ਉੱਥੇ ਮਤਲਬ ਅਸੀਂ ਚਾਹ ਦੇਖੀ, ਚਾਹ ਦੀਆਂ ਪੱਤੀਆਂ ਮੋਟੀਆਂ ਮੋਟੀਆਂ ਪੱਤੇਦਾਰ ਸੀ, ਮਸ਼ੀਨਾਂ ਨਾਲ ਉਹਨੂੰ ਮਤਲਬ ਗੋਲ ਪੱਤੇ ਨੂੰ ਗੋਲ ਕਰਕੇ ਗੋਲੀ ਦੇ ਰੂਪ ਦੇ ਵਿੱਚ ਉਹਨੂੰ ਕੈਮੀਕਲ ਪ੍ਰੋਸੈਸ ਦਿੱਤਾ ਜਾਂਦਾ, ਕਲਰਫੁੱਲ ਬਣਾਇਆ ਜਾਂਦਾ। ਸੋ ਉਹ ਜਿਹੜਾ ਜਦੋਂ ਕਲਰ ਵਗੈਰਾ ਪਤਾ ਨਹੀਂ ਕਿਸ ਕਿਸ ਚੀਜ਼ ਤੋਂ ਤਿਆਰ ਹੋਇਆ ਹੁੰਦਾ, ਉਹ ਜਾਂ ਚਾਹ ਦੇ ਰਾਹੀਂ ਸਾਡੇ ਅੰਦਰ ਜਾਂਦਾ, ਫਿਰ ਗੈਸ ਤੇਜ਼ਾਬ ਵਰਗੀਆਂ ਪ੍ਰੋਬਲਮ ਆਉਂਦੀਆਂ।
ਮਤਲਬ ਸਵੇਰੇ ਪੀਣੀ ਨਹੀਂ ਚਾਹੀਦੀ ਚਾਹ, ਫਿਰ
ਸਵੇਰੇ ਉੱਠ ਕੇ ਤੁਸੀਂ ਬਿਨਾਂ ਸਵੇਰੇ ਉੱਠ ਕੇ ਬਿਨਾਂ ਕੁਰਲਾ ਕੀਤੇ ਆਪਾਂ ਨੂੰ ਬੈਠ ਕੇ ਪਾਣੀ ਪੀਣਾ ਚਾਹੀਦਾ, ਖੜ ਕੇ ਪਾਣੀ ਨਹੀਂ ਪੀਣਾ ਹੈਗਾ। ਅਗਰ ਤੁਸੀਂ ਪੈਰਾਂ ਦੇ ਭਾਰ, ਜਿਹਨੂੰ ਓੜਕੂ ਆਸਣ ਕਹਿੰਦੇ ਨੇ, ਪੈਰਾਂ ਭਾਰ ਬੈਠ ਕੇ ਪੀਣਾ, ਕੁੱਕੜੂ, ਹਾਂਜੀ, ਉਹਦੇ ਵਿੱਚ ਵੀ ਅਸੀਂ ਬੈਠ ਸਕਦੇ ਹਾਂ।
ਤਾਂ ਕਿ ਆਪਣਾ ਜਿਹੜਾ ਪ੍ਰੈਸ਼ਰ ਹੈ, ਤੁਸੀਂ ਕਹਿੰਦੇ ਹੋ ਪੇਟ ਨਹੀਂ ਸਾਫ਼ ਹੁੰਦਾ, ਪ੍ਰੈਸ਼ਰ ਅੱਛਾ ਬਣ ਜਾਂਦਾ।
ਹਾਂਜੀ। ਹਾਂਜੀ।
ਅਗਰ ਜਿਹਦੇ ਤੋਂ ਨਹੀਂ ਬੈਠਿਆ ਜਾਂਦਾ, ਕੁਰਸੀ ਤੇ ਬੈਠ ਕੇ ਆਰਾਮ ਨਾਲ ਪਾਣੀ ਪੀਓ। ਪਾਣੀ ਦੀ ਮਾਤਰਾ ਵਧਾਓ, ਦੋ ਤੋਂ ਤਿੰਨ ਗਲਾਸ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਪਾਣੀ ਲੈ ਸਕਦੇ।
ਮਤਲਬ ਚਾਹ ਬੰਦ ਕਰ ਦੇਣ ਜਿਹੜੇ ਪੀਂਦੇ ਨੇ।
ਹਾਂ, ਗੁਨਗੁਨਾ ਪਾਣੀ ਲਓ, ਨਾਰਮਲ ਪਾਣੀ ਲਓ।
ਗੁਨਗੁਨਾ ਪਾਣੀ।
ਪਾਣੀ ਦੀ ਜਦੋਂ ਜ਼ਿਆਦਾ ਮਾਤਰਾ ਲਓਗੇ, ਚਾਹ ਦੀ ਐਨਰਜੀ ਵਾਸਤੇ ਆਪਾਂ ਚਾਹ ਲੈਂਦੇ ਹਾਂ।
ਹਾਂਜੀ। ਹਾਂਜੀ।
ਹਾਂ, ਉਹ ਐਨਰਜੀ ਕਿਸੇ ਵੀ ਚੀਜ਼ ਤੋਂ ਸਰ ਆਪਾਂ ਬਣਾ ਸਕਦੇ ਹਾਂ।
ਹਾਂਜੀ ਮੈਮ, ਤੇ ਇੱਕ ਨਾ ਮੈਨੂੰ ਇਹ ਦੱਸੋ ਵੀ ਰੋਟੀ ਦੀ, ਜਦੋਂ ਆਪਾਂ ਰੋਟੀ ਖਾਂਦੇ ਆ, ਉਹਦੇ ਵਿੱਚ ਆਪਾਂ ਨੂੰ ਦਿਨ ਦੇ ਵਿੱਚ ਰੋਟੀ ਦੇ ਨਾਲ ਕੀ ਕੀ ਡਾਈਟ ਲੈਣੀ ਚਾਹੀਦੀ ਹੈ, ਕਿੱਦਾਂ ਦੀ ਦਾਲ, ਕਿੱਦਾਂ ਦੀ ਸਬਜ਼ੀ, ਸਾਰਾ ਕੁਝ ਤੁਸੀਂ ਮਤਲਬ ਅੱਜ ਦੱਸੋ ਸਾਡੇ ਸਰੋਤਿਆਂ ਨੂੰ।
ਹਾਂਜੀ ਸਰ, ਜਿਹੜੀ ਰੋਟੀ ਹੈ ਉਹ ਤੁਸੀਂ ਮਤਲਬ ਖਾਣ ਤੋਂ ਦਸ ਪੰਦਰਾਂ ਮਿੰਟ, ਅੱਧਾ ਘੰਟਾ ਪਹਿਲਾਂ ਆਪਣਾ ਸੈਲਡ ਲੈਣਾ ਹੈਗਾ।
ਹਾਂਜੀ। ਹਾਂਜੀ।
ਸੈਲਡ ਦੀ ਜਿਹੜੀ ਹੈਗੀ ਫੁੱਲ, ਹਾਂ, ਵੈਰਾਈਟੀ ਹੋਣੀ ਚਾਹੀਦੀ ਹੈ ਰੋਟੀ ਦੇ ਵਿੱਚ।
ਅੱਛਾ ਜੀ, ਰੋਟੀ ਤੋਂ ਅੱਧਾ ਘੰਟਾ ਪਹਿਲਾਂ।
ਸੈਲਡ ਦੀ ਫੁੱਲ ਪਲੇਟ ਲਓ, ਤੁਹਾਡਾ ਫਾਈਬਰ ਕੰਪਲੀਟ ਹੋ ਗਿਆ।
ਓਕੇ। ਹੂੰ।
ਤੇ ਜਿਹੜੀ ਆਪਾਂ ਰੋਟੀ ਲੈਂਦੇ ਆ, ਰੋਟੀ ਦੇ ਵਿੱਚ ਤੁਹਾਡੀ ਦਾਲ ਵੀ ਹੋਣੀ ਚਾਹੀਦੀ ਹੈ, ਪ੍ਰੋਟੀਨ ਸੋਰਸ ਹੈ।
ਹਾਂਜੀ। ਹਾਂਜੀ।
ਸੋ ਤੁਹਾਡੀ ਸਬਜ਼ੀ ਵੀ ਹੋਣੀ ਚਾਹੀਦੀ ਹੈ, ਸੋ ਫਾਈਬਰ ਹੈ, ਕਾਰਬਸ, ਰੋਟੀ ਆ ਜਾਂਦੀ ਹੈ।
ਹਾਂਜੀ। ਹਾਂਜੀ।
ਰੋਟੀ ਵੀ ਜਿਹੜੀ ਅਲੱਗ-ਅਲੱਗ ਤਰ੍ਹਾਂ ਦੇ ਆਟੇ ਤੋਂ ਬਣਾਉਣੀ ਚਾਹੀਦੀ ਹੈ।
ਆਟੇ ਤੋਂ।
ਜਿਸ ਤਰ੍ਹਾਂ ਮੇਨ ਜਿਹੜੀ ਕਣਕ ਹੈ, ਉਹ ਸਾਡੇ ਭਾਰਤ ਦੀ ਖੁਰਾਕ ਨਹੀਂ ਸੀ।
ਹਾਂਜੀ ਹਾਂਜੀ।
ਜਿੱਦਾਂ ਮਤਲਬ ਅਸੀਂ ਦੇਖਿਆ ਸਾਡੇ ਦਾਦੇ ਪੜਦਾਦੇ ਜਿਹੜੇ, ਉਹਨਾਂ ਨੇ ਕਣਕ ਤੇ ਗੁਜ਼ਾਰਾ ਨਹੀਂ ਕੀਤਾ।
ਹਾਂਜੀ।
ਕਣਕ ਸਾਡੇ ਦੇਸ਼ ਦੀ ਖੁਰਾਕ ਹੀ ਨਹੀਂ ਸੀ।
ਇਹ ਉੱਨੀ ਸੌ ਬਾਹਠ 'ਚ ਹਰੀ ਕ੍ਰਾਂਤੀ ਆਈ ਸੀ।
ਹਾਂਜੀ, ਸਾਡੇ ਮਤਲਬ ਦੇਸ਼ ਦੀ ਜਿਹੜੀ ਖੁਰਾਕ ਸੀ ਮੱਕੀ, ਜਵਾਰ, ਆਪਣਾ ਜਿਹੜਾ ਛੋਲਿਆਂ ਦਾ ਆਟਾ ਕਹਿੰਦੇ ਹਾਂ ਆਪਾਂ, ਛੋਲੇ, ਸੋਇਆਬੀਨ ਲੈ ਸਕਦੇ ਹਾਂ ਆਪਾਂ, ਕੋਧਰਾ ਲੈ ਸਕਦੇ ਹਾਂ।
ਹਾਂਜੀ। ਮੱਕੀ, ਜਵਾਰ, ਛੋਲਿਆਂ ਦਾ ਆਟਾ। ਹਾਂਜੀ। ਫਿਰ ਕਿ ਕਿੱਦਾਂ ਦਾ ਆਟਾ ਲੈਣਾ ਚਾਹੀਦਾ?
ਮਲਟੀਗ੍ਰੇਨ ਆਟਾ ਲਓ ਸਾਰੇ, ਮਤਲਬ ਜਿੱਦਾਂ ਹਫ਼ਤੇ ਦੇ ਵਿੱਚ ਬਦਲ ਲਓ ਆਟਾ।
ਹਾਂਜੀ।
ਇੱਕ ਹਫ਼ਤਾ ਜੌਂ ਦਾ ਆਟਾ ਖਾ ਲਓ, ਇੱਕ ਹਫ਼ਤਾ ਆਪਾਂ ਛੋਲਿਆਂ ਦਾ ਆਟਾ ਖਾ ਸਕਦੇ ਹਾਂ।
ਓਕੇ। ਮਤਲਬ ਇੱਕ ਹਫ਼ਤਾ ਜੌਂ ਦਾ ਆਟਾ ਖਾ ਲਓ, ਇੱਕ ਹਫ਼ਤਾ ਛੋਲਿਆਂ ਦਾ ਆਟਾ ਖਾ ਲਓ, ਮਤਲਬ ਉਹ ਰੋਟੀ
ਹਾਂ ਹਫ ਹਾਂਜੀ ਹਾਂਜੀ, ਜਾਂ ਥੋੜੇ ਥੋੜੇ ਮਿਕਸ ਕਰ ਲਓ, ਬਾਜਰੇ ਦਾ ਖਾ ਸਕਦੇ ਹਾਂ ਆਪਾਂ।
ਦੂਆ ਆਟਾ ਵਿੱਚ ਮਿਕਸ ਕਰ ਸਕਦੇ ਨੇ?
ਆ ਕਣਕ ਦਾ ਥੋੜਾ, ਕਿਉਂਕਿ ਅਸੀਂ ਮਤਲਬ ਸਾਡੇ ਜਨਮ ਹੀ ਕਣਕ ਦੇ ਵਿੱਚ ਹੋਏ ਨੇ, ਇਸ ਕਰਕੇ ਆਦਤ ਬਣ ਚੁੱਕੀ।
ਹਾਂਜੀ। ਥੋੜਾ ਜਿਹਾ ਕਣਕ ਦਾ ਵੀ ਪਾ ਸਕਦੇ ਨੇ।
ਆਪਣੀ ਅੰਤੜੀ ਸਿਸਟਮ ਨੂੰ ਕਣਕ ਨੇ ਖਰਾਬ ਕੀਤਾ।
ਓਕੇ ਓਕੇ।
ਜਿੰਨਾ ਕਨਸਟੀਪੇਸ਼ਨ ਅੱਜ ਦੇ ਟਾਈਮ ਦੇ ਵਿੱਚ ਚੱਲ ਰਿਹਾ, ਉਹ ਮੈਦੇ ਦੇ ਕਾਰਨ ਹੀ ਚੱਲ ਰਿਹਾ।
ਹਾਂਜੀ ਹਾਂਜੀ। ਓਕੇ।
ਕਣਕ ਤੋਂ ਮੈਦਾ ਤਿਆਰ ਹੋ ਰਿਹਾ ਤੇ ਚੀਨੀ ਸਾਨੂੰ ਖਰਾਬ ਕਰ ਰਹੀ ਹੈ।
ਹਾਂਜੀ।
ਚੀਨੀ ਮਤਲਬ ਸਾਡੀ ਖੁਰਾਕ ਹੀ ਨਹੀਂ। ਗੁੜ ਸ਼ੱਕਰ ਯੂਜ਼ ਕੀਤਾ ਜਾਂਦਾ ਸੀ, ਪਰ ਅੱਜ ਦਾ ਗੁੜ ਸ਼ੱਕਰ ਵਧੀਆ ਨਹੀਂ ਰਿਹਾ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਸੋ ਇਸ ਕਰਕੇ ਘੱਟ ਤੋਂ ਘੱਟ ਮਿੱਠਾ ਸਾਨੂੰ ਯੂਜ਼ ਕਰਨਾ ਚਾਹੀਦਾ।
ਹਾਂਜੀ।
ਸੋ ਰੋਟੀ ਦੇ ਵਿੱਚ ਪੂਰੀ ਵੈਰਾਈਟੀ ਹੋਣੀ ਚਾਹੀਦੀ ਹੈ।
ਹਾਂਜੀ।
ਪਾਣੀ ਦਿਨ ਦੇ ਵਿੱਚ ਤੁਸੀਂ ਸੱਤ ਤੋਂ ਅੱਠ ਗਲਾਸ ਪੂਰੇ ਕਰੋ।
ਓਕੇ।
ਸ਼ਾਮ ਨੂੰ ਜਿਹੜਾ ਖਾਣਾ ਜਲਦੀ ਲਓ ਤਾਂ ਕਿ ਤੁਹਾਡਾ ਹਾਜ਼ਮ ਹੋ ਜਾਵੇ।
ਓਕੇ।
ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਖਾਣਾ ਲੈ ਲਓ, ਠੀਕ ਹੈ।
ਠੀਕ ਹੈ ਮੈਮ।
ਖਾਣੇ ਤੋਂ ਇੱਕ ਘੰਟਾ ਬਾਅਦ ਪਾਣੀ ਲੈ ਲਓ। ਬਹੁਤ ਵਧੀਆ ਤਰੀਕੇ ਨਾਲ ਸੱਤ ਘੰਟੇ ਦੀ ਨੀਂਦ ਲਵੋ।
ਓਕੇ। ਹਾਂਜੀ।
ਸਵੇਰੇ ਜਲਦੀ ਉੱਠ ਹੋਏਗਾ, ਜਲਦੀ ਸੌਵਾਂਗੇ।
ਹਾਂਜੀ।
ਸੋ ਆਪਣੀਆਂ ਥੋੜ੍ਹੀ ਜਿਹੀ ਹੈਬਿਟਸ ਨੇ, ਅਗਰ ਅਸੀਂ ਅੱਛੀਆਂ ਹੈਬਿਟਸ ਬਣਾ ਲਾਂਗੇ, ਸਾਡਾ ਘਰ ਵੀ ਅੱਛਾ ਹੋ ਜਾਊਗਾ, ਸਾਡੇ ਘਰ ਤੋਂ ਬਿਮਾਰੀ ਵੀ ਦੂਰ ਚਲੀ ਜਾਏਗੀ।
ਹਾਂਜੀ। ਹਾਂਜੀ। ਬਿਮਾਰੀ ਵੀ ਦੂਰ ਹੋ ਜੂ।
ਸੋ ਮੈਂ ਆਪਣੇ ਪਰਿਵਾਰ ਦੀਆਂ ਹੈਬਿਟਸ ਤੇ ਹੀ ਕੰਮ ਕਰ ਰਹੀ ਹਾਂ, ਸੋ ਆਪਣੇ ਪਰਿਵਾਰ ਨੂੰ ਹੈਲਥ ਦਿੱਤੀ।
ਹਾਂਜੀ। ਸੋਸ਼ਲ, ਬਾਕੀ ਸੋਸ਼ਲ ਕੰਮ ਵੀ ਕਰਦੇ ਹੋ ਨਾਲ।
ਹਾਂਜੀ, ਫਿਰ ਉਹ ਤੋਂ ਬਾਅਦ ਜਦੋਂ ਹੈਲਥ ਮਿਲਦੀ ਹੈ, ਸੋ ਚੇਂਜ ਆਉਂਦੀ ਹੈ ਬਾਡੀ ਦੇ ਵਿੱਚ, ਲੋਕ ਆਪਣੇ ਆਪ ਹੀ ਪੁੱਛਦੇ ਨੇ।
ਹੂੰ। ਇੱਕ ਨਾ ਮੈਮ, ਕੋਈ ਮੇਰਾ ਦੋਸਤ ਆ, ਚਲੋ ਉਹ ਉਹਨੇ ਮੈਨੂੰ ਕਿਹਾ ਮੇਰੀ ਆਇਡੈਂਟੀਟੀ ਹਾਈਡ ਰੱਖੀ, ਤੇ ਉਹਨੂੰ ਪਾਈਲਸ ਆ। ਪਾਈਲਸ ਕਿੱਦਾਂ ਹਟ ਸਕਦੀ ਆ ਨੈਚੁਰਲ ਤਰੀਕੇ ਨਾਲ? ਡਾਕਟਰ ਨੇ ਉਹਨੂੰ ਆਪਰੇਟ ਕਹਿਤਾ, ਇਹ ਨੈਚੁਰਲ ਤਰੀਕੇ ਨਾਲ ਕਿੱਦਾਂ ਹਟਾਈ ਜਾ ਸਕਦੀ ਆ? ਤੁਸੀਂ ਇਹਦੇ ਬਾਰੇ ਦੱਸ ਸਕਦੇ ਹੋ?
ਹਾਂਜੀ, ਨੈਚੁਰਲ ਦੇਖੋ ਸਰ, ਜਿਹੜਾ ਬਹੁਤ ਜ਼ਿਆਦਾ ਮਸਾਲੇਦਾਰ ਖਾਣਾ, ਇਹ ਮਤਲਬ ਉਹਨਾਂ ਨੂੰ ਘੱਟ ਲੈਣਾ ਪਏਗਾ।
ਹਾਂਜੀ। ਹਾਂਜੀ।
ਸੋ ਜਿਹੜਾ ਫਰਾਈਡ ਫੂਡ ਹੈ, ਜੰਕ ਫੂਡ, ਫਾਸਟ ਫੂਡ, ਜੋ ਵੀ ਗਲਤ ਫੂਡ ਆ, ਉਹ ਅੰਦਰ ਨਾ ਐਂਟਰੀ ਕਰਨ।
ਹਾਂਜੀ। ਉਹ ਉਹ ਬੰਦ ਕਰ ਦੋ। ਉਹ ਤੋਂ ਇਲਾਵਾ
ਫਾਈ ਮੇਨ ਫਾਈਬਰ ਵਾਲਾ ਖਾਣਾ ਉਹਨਾਂ ਨੂੰ ਚਾਹੀਦਾ ਹੈਗਾ, ਮੋਟੇ ਅਨਾਜ ਦੀ ਰੋਟੀ।
ਫਾਈਬਰ ਮੀਨਸ ਮੋਟੇ ਅਨਾਜ ਦੀ ਰੋਟੀ। ਹਾਂਜੀ।
ਹਾਂਜੀ, ਜਿੱਦਾਂ ਦਲੀਏ ਵਗੈਰਾ ਆਪਾਂ ਐਡ ਕਰ ਸਕਦੇ ਹਾਂ ਉਹਨਾਂ ਲਈ, ਤੇ ਫਰੂਟ ਸੈਲਡ ਸਾਰਾ ਕੁਛ ਲੈ ਸਕਦੇ ਹਾਂ, ਤੇ ਦਾਲਾਂ ਤੋਂ ਸੈਲਡ ਬਣਾ ਕੇ ਲੈਣਗੇ।
ਦਲੀਏ ਦੀ। ਹਾਂਜੀ।
ਸੋ ਮਿਰਚ ਮਸਾਲਾ ਇਸ ਬਿਮਾਰੀ ਨੂੰ ਜ਼ਿਆਦਾ ਤੰਗ ਕਰਦਾ, ਸੋ ਮਿਰਚ ਮਸਾਲੇ ਨੂੰ ਰੋਕਥਾਮ ਲਾਉਣ।
ਹਾਂਜੀ। ਹਾਂਜੀ। ਮੈਮ, ਇਹ ਇਹ ਨਵੀਂ ਉਮਰ ਦੇ ਮੁੰਡਿਆਂ ਨੂੰ ਵੀ ਹੋਣ ਲੱਗੀ, ਚੱਕਰ ਕੀ ਹੈ?
ਚਾਹ, ਹਾਂਜੀ, ਚਾਹ, ਕੌਫ, ਖਾਣਾ ਮੇਨ, ਖਾਣਾ ਹੀ ਬਿਮਾਰੀ, ਖਾਣਾ ਹੀ ਦਵਾਈ।
ਹਾਂ, ਹਾਂਜੀ।
ਖਾਣੇ ਨੂੰ ਸਹੀ ਸਾਨੂੰ ਸੋਧ ਕੇ ਚੱਲਣਾ ਪਊਗਾ ਤਾਂ ਜ਼ਿੰਦਗੀ ਸਵਰਨੀ ਹੈ।
ਹਾਂਜੀ। ਹਾਂਜੀ। ਮੈਮ, ਰਾਤ ਨੂੰ ਆਪਾਂ ਨੂੰ ਕਿੱਦਾਂ ਦੀ ਡਾਈਟ ਲੈਣੀ ਚਾਹੀਦੀ ਹੈ ਜਦੋਂ ਆਪਾਂ ਸੌਣਾ? ਮੰਨ ਲਓ ਉਦੋਂ ਤਾਂ ਬਾਡੀ ਨੇ ਕੋਈ ਵਰਕ ਨਹੀਂ ਕਰਨਾ, ਉਦੋਂ ਆਪਾਂ ਨੂੰ ਕਿੱਦਾਂ ਦੀ ਡਾਈਟ ਲੈਣੀ ਚਾਹੀਦੀ ਹੈ?
ਫਿਰ ਮੈਂ ਤਾਂ ਇਹੀ ਕਹੂੰਗੀ, ਰਾਤ ਨੂੰ ਡਾਈਟ ਪਹਿਲੀ ਗੱਲ ਤਾਂ ਲੇਟ ਲੈਣੀ ਨਹੀਂ ਚਾਹੀਦੀ।
ਕਿੰਨੇ ਵਜੇ ਤੋਂ ਬਾਅਦ?
ਅਗਰ ਲੈਣੀ ਹੈ ਤਾਂ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਲੈ ਲਓ।
ਸੱਤ ਤੋਂ ਪਹਿਲਾਂ।
ਲੇਟ ਖਾਧਾ ਹੋਇਆ ਖਾਣਾ ਪਚਦਾ ਨਹੀਂ, ਸੜਦਾ।
ਸੜਦਾ ਹੈ।
ਮੇਨ ਜਦੋਂ ਬਹੁਤ ਸਾਰੇ ਲੋਕ ਨੇ ਗੈਸ ਤੇਜ਼ਾਬ ਬੋਲਦੇ ਨੇ ਵੀ ਸਾਨੂੰ ਗੈਸ ਹੁੰਦੀ ਹੈ, ਤੇਜ਼ਾਬ ਹੁੰਦੀ ਹੈ, ਉਹ ਗੈਸ ਤੇਜ਼ਾਬ ਨੂੰ ਰੋਕਥਾਮ ਪਾਉਣ ਲਈ ਐਗਰੀ ਨਹੀਂ।
ਹਾਂਜੀ। ਹਾਂਜੀ। ਹਾਂਜੀ।
ਸਾਰਾ ਦਿਨ ਪਾਣੀ ਪੂਰਾ ਕਰੋ, ਰਾਤ ਦਾ ਖਾਣਾ ਹਲਕਾ ਫੁਲਕਾ ਲਓ।
ਹਾਂਜੀ। ਹਾਂਜੀ।
ਅਗਰ ਸੈਲਡ ਫਰੂਟ ਲੈ ਕੇ ਗੁਜ਼ਾਰਾ ਕਰ ਸਕਦੇ ਹੋ, ਬਹੁਤ ਵਧੀਆ।
ਮੈਮ, ਇੱਕ ਨਾ ਮੇਰੀ ਫੈਮਿਲੀ 'ਚ ਨੇ, ਉਹ ਨਾ ਇੰਨੇ ਕੁ ਐਸਿਡ ਦੇ ਕੈਪਸੂਲ ਖਾਂਦੇ ਨੇ, ਜਦੋਂ ਜੀ ਕਰਿਆ ਚੱਕ ਐਸਿਡ ਦਾ ਕੈਪਸੂਲ। ਮਤਲਬ ਸਵੇਰੇ ਜਦੋਂ ਉੱਠਣਾ, ਮਤਲਬ ਸਵੇਰੇ ਜਦੋਂ ਉਹਨਾਂ ਨੇ ਇੰਜਣ ਸਟਾਰਟ ਹੋਣਾ ਤਾਂ ਐਸਿਡ ਦਾ ਕੈਪਸੂਲ ਪਹਿਲਾਂ ਅੰਦਰ ਜਾਂਦਾ, ਫੇਰ ਕੁਛ ਮਤਲਬ ਖਾਂਦੇ ਨੇ ਉਹ।
ਹਾਂਜੀ
ਇਹ ਇਸ ਤੋਂ ਮਤਲਬ ਕਿੱਦਾਂ ਬਾਹਰ ਨਿਕਲਿਆ ਜਾ ਸਕਦਾ ਹੈ?
ਹਾਂਜੀ, ਦੇਖੋ ਜਿਹੜਾ ਸਾਡਾ ਇਹ ਪੇਟ ਹੈ, ਇਹਦੇ ਲਈ ਕੁਛ ਜਿੱਦਾਂ ਆਪਾਂ ਕਹੀਏ ਇਹਨੂੰ ਬੈਕਟੀਰੀਆ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ। ਹਾਂਜੀ, ਗੁੱਡ ਬੈਕਟੀਰੀਆ ਜਿਹਨੂੰ ਕਹਿੰਦੇ।
ਹਾਂ, ਗੁੱਡ Bacteria, bad bacteria.
ਹੂੰ।
ਹੁਣ ਗੁੱਡ ਬੈਕਟੀਰੀਆ ਅਸੀਂ ਕਿੱਥੋਂ ਲੈ ਸਕਦੇ ਹਾਂ? ਗੁੱਡ ਬੈਕਟੀਰੀਆ ਸਾਨੂੰ ਮਤਲਬ ਅੱਜ ਦੇ ਟਾਈਮ ਦੇ ਵਿੱਚ ਦਹੀਂ ਤੋਂ ਮਿਲ ਸਕਦਾ, ਲੱਸੀ ਤੋਂ ਮਿਲ ਸਕਦਾ।
ਹਾਂਜੀ। ਹਾਂਜੀ, ਲੱਸੀ ਤੋਂ ਮਿਲ ਸਕਦਾ।
ਹਾਂਜੀ, ਤੇ ਜਿਹੜਾ ਬੈਕਟੀਰੀਆ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਸੀ, ਇਹ ਕਹਿ ਦਿੰਦੇ ਸੀ ਲੂਜ਼ ਮੋਸ਼ਨ ਲੱਗੇ ਨੇ ਤਾਂ ਤੁਸੀਂ ਦਹੀਂ ਦੇ ਵਿੱਚ ਚੌਲ ਪਾ ਲਓ, ਤਾਂ ਕਿ ਦਹੀਂ ਦੇ ਨਾਲ ਤੁਹਾਡਾ ਬੈਕਟੀਰੀਆ ਜ਼ਿਆਦਾ ਮਾਤਰਾ ਦੇ ਵਿੱਚ ਚਲਾ ਜਾਵੇ, ਵੱਧ ਜਾਵੇ, ਤਾਂ ਉਸ ਪ੍ਰੋਬਲਮ ਨੂੰ ਅਸੀਂ ਰੋਕਥਾਮ ਪਾ ਸਕਦੇ ਹਾਂ।
ਹਾਂਜੀ। ਹਾਂਜੀ। ਚੌਲ ਪਾ ਜ਼ਿਆਦਾ ਵੱਧ ਜਵੇ। ਹਾਂਜੀ। ਹਾਂਜੀ।
ਸੋ ਅੱਜ ਦਾ ਜਦੋਂ ਦੁੱਧ ਨਹੀਂ ਵਧੀਆ ਤਾਂ ਦਹੀਂ, ਮਤਲਬ ਮੈਂ ਤਾਂ ਕਹਿੰਦੀ ਨਹੀਂ ਵੀ ਦਹੀਂ ਦੇ ਵਿੱਚੋਂ ਸਾਨੂੰ ਗੁੱਡ ਬੈਕਟੀਰੀਆ ਮਿਲੇਗਾ।
ਹਾਂਜੀ। ਹਾਂਜੀ। ਹਾਂਜੀ।
ਸੋ ਮੈਂ ਤੁਹਾਨੂੰ ਇੱਕ ਚੀਜ਼ ਇਹ ਵੀ ਕਹਿ ਸਕਦੀ ਹਾਂ, ਮਤਲਬ ਥੋੜਾ ਜਿਹਾ ਆਪਾਂ ਕਿਸੇ ਸਪਲੀਮੈਂਟਰੀ ਫੂਡ ਤੋਂ ਵੀ ਬੈਕਟੀਰੀਆ ਲੈ ਸਕਦੇ ਹਾਂ।
ਓਕੇ।
ਜਦੋਂ ਗੁੱਡ ਬੈਕਟੀਰੀਆ ਤੁਹਾਡੇ ਅੰਦਰ ਜ਼ਿਆਦਾ ਮਾਤਰਾ ਦੇ ਵਿੱਚ ਜਾਏਗਾ ਤਾਂ ਤੁਸੀਂ ਗੈਸ ਤੇਜ਼ਾਬ ਵਰਗੀਆਂ ਬਿਮਾਰੀਆਂ ਨੂੰ ਨਿਜਾਤ ਪਾ ਸਕਦੇ ਹੋ।
ਹਾਂਜੀ। ਹਾਂਜੀ। ਅੱਛਾ ਜੀ।
ਸੋ ਮੈਨੂੰ ਬਹੁਤ ਪ੍ਰੋਬਲਮ ਸੀ ਇਹ, ਕਿਉਂਕਿ ਮੇਰਾ ਗਾਲ ਬਲੈਡਰ ਰਿਮੂਵ ਹੋਇਆ ਹੋਇਆ ਸੀ।
ਹਾਂਜੀ। ਹਾਂਜੀ ਹਾਂਜੀ।
ਜੋ ਅੱਜ ਦੇ ਟਾਈਮ ਦੇ ਵਿੱਚ, ਹਾਂਜੀ, ਅੱਜ ਦੇ ਟਾਈਮ ਦੇ ਵਿੱਚ ਜੋ ਖਾਂਦੇ ਆ ਇੱਕਦਮ ਡਾਈਜੈਸਟ ਹੋ ਜਾਂਦਾ, ਕਦੇ ਖਾਣਾ ਸੜਿਆ ਨਹੀਂ, ਹਮੇਸ਼ਾ ਪਚਦਾ।
ਐਸਿਡ ਬਣਦਾ ਰਹਿੰਦਾ ਜੀ ਤੁਹਾਡੇ। ਓਕੇ। ਅਗਰ ਮੈਮ ਮੈਂ ਤੁਹਾਨੂੰ ਇਦਾਂ ਕਹਿਣਾ ਚਾਹੁੰਦਾ, ਅਗਰ ਕੋਈ ਤੁਹਾਤੋਂ ਪਰਸਨਲੀ ਡਾਈਟ ਬਾਰੇ ਪੁੱਛਣਾ ਚਾਹੁੰਦਾ ਚਾਹੁੰਦਾ ਏ ਤਾਂ ਮੈਂ ਤੁਹਾਡਾ ਨੰਬਰ ਮੈਂਸ਼ਨ ਕਰ ਸਕਦਾ ਜੀ?
ਹਾਂਜੀ ਸਰ, ਦੇ ਸਕਦੇ ਹੋ। ਮੈਂ ਹੈਲਥ ਤੇ ਕੰਮ ਕਰ ਰਹੀ ਹਾਂ।
ਹਾਂ ਹਾਂਜੀ।
ਮੇਰਾ ਮਿਸ਼ਨ ਇਹ ਹੀ ਹੈ ਕਿਉਂਕਿ ਮੈਂ ਆਪਣੇ ਆਪ ਨੂੰ ਬਿਮਾਰੀਆਂ ਚੋਂ ਕੱਢਿਆ ਤੇ ਮੈਂ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮਾਂ ਚੋਂ ਕੱਢ ਸਕਦਾ ਬਿਨਾਂ ਦਵਾਈ ਤੋਂ।
ਹਾਂਜੀ। ਕਿਉਂਕਿ ਮੈਨੂੰ ਮੈਨ ਮੈਨੂੰ ਇਹ ਸੀਗਾ, ਮੈਨੂੰ ਕਈ ਜਣਿਆਂ ਨੇ ਇਹ ਗੱਲ ਕਹੀ ਵੀ ਅੱਜ ਕੱਲ੍ਹ ਲੋਕਾਂ ਕੋਲੇ ਹੈਲਥ ਨਹੀਂ ਹੈਗੀ, ਵੀ ਹੈਲਥ ਦੇ ਰਿਲੇਟਡ ਕਿਸੇ ਹੈਲਥ dietitian ਕੋਲੇ ਤੂੰ ਜਾ, ਵੀ ਉਹਨਾਂ ਤੋਂ ਪੁੱਛ ਕੁਐਸਚਨਿੰਗ ਕਰ। ਤੇ ਮੈਂ ਤੁਹਾਡਾ ਨੰਬਰ ਪਾਉਂਗਾ ਮੈਮ, ਠੀਕ ਆ?
ਹਾਂਜੀ ਸਰ।
ਤੇ ਉਹ ਬਾ ਜਿਹਨੇ ਕੰਟੈਕਟ ਕਰਨਾ ਹੋਇਆ ਹੋਊਗਾ ਕਰ ਸਕਦਾ ਤੁਹਾਡੇ ਨਾਲ ਕੰਟੈਕਟ।
ਹਾਂਜੀ ਸਰ।
ਹਾਂਜੀ।
ਹਾਂਜੀ ਸਰ, ਇੱਕ ਚੀਜ਼ ਮੈਂ ਇਹ ਕਹੂੰਗੀ।
ਅਗਰ ਕੁਝ ਹੋਰ ਕਹਿਣਾ ਚਾਹੁੰਦੇ ਹੋ, ਕਹਿ ਸਕਦਾ ਤੁਸੀਂ।
ਹਾਂਜੀ, ਮਤਲਬ ਦੇਖੋ, ਮਤਲਬ ਮੈਨੂੰ ਪੈਸੇ ਵੱਲੋਂ ਕੋਈ ਕਮੀ ਨਹੀਂ ਸੀ, ਬਹੁਤ ਵੱਡਾ ਘਰ-ਬਾਰ, ਪਰਿਵਾਰ, ਸਭ ਕੁਝ ਹੈ।
ਹਾਂਜੀ। ਹਾਂਜੀ ਹਾਂਜੀ ਮੈਮ। ਹਾਂਜੀ।
ਮੇਰੇ ਕੋਲੇ ਹੈਲਥ ਨਹੀਂ ਸੀ। ਮੈਂ ਹੈਲਥ ਨਾ ਜਦੋਂ ਨਹੀਂ ਹੁੰਦੀ ਆਪਾਂ ਨੂੰ, ਆਪਾਂ ਆਪਣੇ ਆਪ ਨੂੰ ਜ਼ੀਰੋ ਸਮਝਦੇ ਹਾਂ।
ਹਾਂਜੀ। ਜ਼ੀਰੋ ਤੋਂ।
ਸੋ ਘਰ ਦੇ ਵਿੱਚ ਗੱਡੀਆਂ ਦੋ ਸੀ, ਉਹ ਕਿੱਥੇ ਤੱਕ ਜਾਂਦੀਆਂ ਸੀ?
ਹਾਂਜੀ।
ਡੇਲੀ ਹਸਪੀਟਲ।
ਓਹੋ।
ਘਰ ਦੇ ਵਿੱਚ ਬੈੱਡ ਸੀ। ਸੋ ਮੈਂ ਇਹੀ ਕਹਿੰਦੀ ਹਾਂ, ਘਰ ਵੀ ਵਧੀਆ ਨਹੀਂ ਲੱਗੂਗਾ ਤੁਹਾਨੂੰ, ਗੱਡੀ ਵੀ ਵਧੀਆ ਨਹੀਂ ਲੱਗੂ, ਕਿਉਂਕਿ ਤੁਹਾਡੀ ਲਾਈਫ ਦੇ ਵਿੱਚ ਕੋਈ ਵੀ ਇੰਜੋਏ ਨਹੀਂ।
ਰੋਜ਼ ਹਸਪੀਟਲ ਆਉਣਾ ਜਾਣਾ।
ਹਾਂਜੀ, ਇੱਕ ਨਾ ਅੱਧਾ ਮੈਂਬਰ ਹੁੰਦਾ ਸੀ ਵੀ ਡੇਲੀ ਸਾਨੂੰ ਜਾਣਾ ਹੀ ਪੈਂਦਾ ਸੀਗਾ। ਸੋ ਆਪਣੇ ਅੱਛੀ ਖੁਰਾਕ ਤੇ ਚਾਨਣਾ ਪਾਉਂਦੇ ਹੋਏ ਆਪਣੀ ਫੈਮਿਲੀ ਨੂੰ ਅੱਛਾ ਕੀਤਾ।
ਤੇ
ਸੋ ਅੱਜ ਅਸੀਂ ਮੈਡੀਕਲ ਫ੍ਰੀ ਹੋ ਗਏ ਹਾਂ, ਸਾਡੀ ਟੋਟਲ ਫੈਮਿਲੀ ਦੇ ਵਿੱਚੋਂ ਦਵਾਈਆਂ ਨਿਕਲ ਚੁੱਕੀਆਂ।
ਹਾਂਜੀ। ਠੀਕ।
ਬਹੁਤ ਹੀ ਖੁਸ਼ੀ ਤੇ ਆਨੰਦ ਵਾਲਾ ਜੀਵਨ ਮੈਂ ਲੈ ਰਹੀ ਹਾਂ ਪਿਛਲੇ ਚਾਰ ਸਾਲ ਤੋਂ।
ਹਾਂਜੀ ਹਾਂਜੀ ਹਾਂਜੀ।
ਮੇਰੀ ਉਮਰ ਚੁਰੰਜਾ ਸਾਲ ਦੀ ਹੋ ਗਈ, ਬਟ ਮੈਂ ਕਹਿ ਰਹੀ ਹਾਂ ਮੈਂ ਮਤਲਬ ਚਾਰ ਸਾਲ ਦੀ ਹੋਈ ਹਾਂ, ਕਿਉਂਕਿ ਪੰਜਾਹ ਸਾਲ ਤੋਂ ਬਾਅਦ ਸਿਹਤ ਮਿਲੀ ਆ।
ਲੱਗਦੇ ਨਹੀਂ ਹੈਗੇ। ਹਾਂਜੀ।
ਗਲਤ ਖਾਣ ਪੀਣ ਨੇ ਹੀ ਮੈਨੂੰ ਗਲਤ ਕੀਤਾ ਹੋਇਆ ਸੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ।
ਸੋ ਮੈਂ ਆਪਣੀਆਂ ਭੈਣਾਂ ਨੂੰ ਵੀ ਇਹੀ ਕਹਾਂਗੀ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਘਰ ਦੀ ਰਸੋਈ ਆ।
ਹਾਂਜੀ। ਤੁਸੀਂ ਹਾਂਜੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਕਿਉਂਕਿ ਸਾਰੇ ਲੋਕਾਂ ਨੇ ਇਹਨੂੰ ਦੇਖਣਾ, ਕਿਉਂਕਿ ਅੱਜ ਕੱਲ੍ਹ ਲੋਕ ਹੈਲਥ ਦੇ ਰਿਲੇਟਡ ਚੀਜ਼ਾਂ ਲੱਭਦੇ ਨੇ, ਕਿਤੋਂ ਨਾ ਕਿਤੋਂ ਮਿਲ ਜਾਵੇ ਸਾਨੂੰ, ਅਸੀਂ ਠੀਕ ਹੋ ਜਾਈਏ।
ਹਾਂਜੀ।
ਤੁਸੀਂ ਦੋ ਸੁਨੇਹਾ।
ਹਾਂਜੀ ਸਰ, ਮੈਂ ਸਭ ਤੋਂ ਪਹਿਲਾਂ ਆਪਣੀਆਂ ਭੈਣਾਂ ਨੂੰ ਸੁਨੇਹਾ ਦੇ ਰਹੀ ਹਾਂ, ਕਿਉਂਕਿ ਉਹ ਕਿਚਨ ਦਾ ਕੰਮ ਕਰਦੀਆਂ ਨੇ। ਅਗਰ ਉਹ ਕਿਚਨ ਨੂੰ ਆਪਣੀ ਨੂੰ ਅੱਛੀ ਕਰਨਗੀਆਂ ਤਾਂ ਬਿਮਾਰੀਆਂ ਤੋਂ ਫ੍ਰੀ ਜ਼ਿੰਦਗੀ ਲੈਣਗੇ, ਔਰ ਬਿਮਾਰੀਆਂ ਤੋਂ ਫ੍ਰੀ ਜ਼ਿੰਦਗੀ ਜੋ ਆਪਣਾ ਪੈਸਾ ਸੇਵ ਹੋਏਗਾ ਉਹ ਆਪਣੀ ਇੱਕ ਅੱਛੀ ਖੁਰਾਕ ਤੇ ਖਰਚ ਸਕਦੀਆਂ ਨੇ, ਮਤਲਬ ਲਾਈਫ ਦੇ ਵਿੱਚ ਇੰਜੋਏ ਕਰ ਸਕਦੀਆਂ ਨੇ, ਕਿਉਂਕਿ ਜਦੋਂ ਅੱਛਾ ਖਾਣਾ ਬਣਨ ਲੱਗ ਜਾਏਗਾ ਘਰ ਦੇ ਵਿੱਚ, ਆਪਣੇ ਆਪ ਹੀ ਬਿਮਾਰੀ ਦੂਰ ਚਲੀ ਜਾਂਦੀ ਆ। ਸੋ ਸਾਰਿਆਂ ਨੂੰ ਮੇਰਾ ਮਤਲਬ ਇਹੀ ਮੈਸੇਜ ਹੈ। ਸੋ ਬਿਮਾਰੀਆਂ ਤੇ ਰੋਕਥਾਮ ਪਾਉਣਾ ਆਪਣੇ ਹੱਥ ਦੇ ਵਿੱਚ ਹੈ। ਸੋ ਕੋਈ ਵੀ ਕੰਮ ਕਰਨਾ ਮੈਂ ਆਪਣੇ ਤੋਂ ਸ਼ੁਰੂ ਕਰ ਸਕਦੀ ਹਾਂ, ਕਿਉਂਕਿ ਨੇਚਰ ਨੇ ਮੈਨੂੰ ਬਹੁਤ ਕੁਝ ਦਿੱਤਾ।
ਹਾਂਜੀ।
ਧੁੱਪ ਮੈਨੂੰ ਫ੍ਰੀ ਦਿੱਤੀ ਆ, ਹਵਾ ਮੈਨੂੰ ਫ੍ਰੀ ਦਿੱਤੀ ਆ, ਦਿਨ ਦਿੱਤਾ, ਰਾਤ ਦਿੱਤੀ ਆ।
ਹਾਂਜੀ। ਹਾਂਜੀ।
ਇਸ ਲਈ ਆਪਾਂ ਇਹਨਾਂ ਚੀਜ਼ਾਂ ਦਾ ਫਾਇਦਾ ਲੈ ਸਕਦੇ ਹਾਂ, ਕਿਉਂਕਿ ਹਰ ਇਨਸਾਨ ਨੂੰ ਜੋ ਮੈਨੂੰ ਮਿਲ ਰਿਹਾ ਨੇਚਰ ਤੋਂ, ਉਹ ਹਰ ਇੱਕ ਇਨਸਾਨ ਨੂੰ ਮਿਲ ਰਿਹਾ।
ਹਾਂਜੀ। ਠੀਕ। ਠੀਕ ਹੈ।
Sir, thank you sir, thank
Thank you. ਤੇ ਅਹ, ਜਸਪਾਲ ਮੈਮ ਦਾ ਮੈਂ ਨੰਬਰ ਪਾਉਂਗਾ ਤੇ ਇਹਨਾਂ ਨਾਲ ਜਿਨ੍ਹਾਂ ਨੇ ਪਰਸਨਲੀ ਕੰਟੈਕਟ ਕਰਨਾ ਹੋਊਗਾ ਤੇ ਪਰਸਨਲੀ ਕਰ ਸਕਦਾ, ਮਿਲਣਾ ਹੋਊਗਾ ਮਿਲ ਸਕਦਾ ਇਹਨਾਂ ਦੀ ਇਹਨਾਂ ਤੋਂ ਅਪਾਇੰਟਮੈਂਟ ਬਣਵਾ ਕੇ। ਤੇ ਬਹੁਤ ਬਹੁਤ ਧੰਨਵਾਦ ਜਸਪਾਲ ਮੈਮ ਦਾ, ਧੰਨਵਾਦ ਜੀ ਤੁਹਾਡਾ time ਕੱਢਣ ਲਈ ਮੇਰੇ ਲਈ।
thank you ਜੀ, thank you sir, thank you ਜੀ,
ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਪੋਰਟ ਕਰਿਓ, ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਛੁਟਕਾਰਾ ਮਿਲੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।